ਬਾਪੂ ਜੀ ਨੇ ਦੱਸਿਆ ਕਿਵੇਂ ਗੁਰੂ ਕਿਰਪਾ ਨਾਲ ਉਹਨਾਂ ਨੂੰ ਇਸ ਸੇਵਾ ਦੀ ਲਾਗ ਲੱਗੀ, ਉਹਨਾਂ ਦਾ ਜੀਵਨ ਕਿਵੇਂ ਤਬਦੀਲ ਹੋ ਗਿਆ ਤੇ ਓਮ ਪ੍ਰਕਾਸ਼ ਤੋਂ ਉਹ ਅਮਰ ਸਿੰਘ ਸਜੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜੇ ਕੋਈ ਗੁਰੂ ਚਰਨਾਂ ਵਿੱਚ ਮਨ ਟਿਕਾ ਗੁਰੂ ਦੀ ਦੱਸੀ ਸੇਵਾ ਪਿਆਰ ਤੇ ਸ਼ਰਧਾ ਨਾਲ ਕਮਾਉਂਦਾ ਹੈ, ਉਸ ਦੀ ਸੇਵਾ ਸਫਲ ਜ਼ਰੂਰ ਹੁੰਦੀ ਹੈ। ਇਸ ਤੇ ਪਹਿਰਾ ਦਿੰਦੇ ਇਹ ਨਿਹੰਗ ਬਾਣੇ ਵਿੱਚ ਇਹ ਬਜ਼ੁਰਗ ਬਾਪੂ ਜੀ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਨਜ਼ਰ ਆ ਰਹੇ ਨੇ। ਕਿਵੇਂ ਇਹ ਰੋਜ਼ਾਨਾ ਰੇਹੜੀ ਤੇ ਪਾਣੀ ਲਿਆਉਂਦੇ ਨੇ ਤੇ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਜਲ ਛਕਾਉਣ ਦੀ ਸੇਵਾ ਕਰਦੇ ਨੇ। ਉਹਨਾਂ ਨੇ ਆਪਣੀ ਸੇਵਾ ਦੀ ਇਸ ਲਾਗ ਬਾਰੇ ਦੱਸਣ ਦੇ ਨਾਲ ਨਾਲ ਕਿਵੇਂ ਉਹ ਓਮ ਪ੍ਰਕਾਸ਼ ਤੋਂ ਅਮਰ ਸਿੰਘ ਸਜੇ, ਇਸ ਸਫ਼ਰ ਬਾਰੇ ਵੀ ਸਾਡੇ ਰਿਪੋਰਟਰ ਰਾਜੇਸ਼ ਕੁਮਾਰ ਜੀ ਨਾਲ ਗੱਲ ਕੀਤੀ। ਆਓ ਸੁਣਦੇ ਹਾਂ।
ਤੁਸੀਂ ਜੁੜੇ ਹੋ on air TV ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਖੜੇ ਹਾਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚਦੇ ਨੇ ਤੇ ਉੱਥੇ ਹੀ ਇੱਕ ਗੁਰਸਿੱਖ ਅਮਰ ਸਿੰਘ ਵੱਲੋਂ ਉੱਥੇ ਇੱਕ ਛਬੀਲ ਲਗਾ ਕੇ ਤੇ ਉਹਨਾਂ ਨੂੰ ਇੱਥੇ ਜਲ ਛਕਾਇਆ ਜਾਂਦਾ ਹੈ। ਆਖਰ ਇਹ ਜਜ਼ਬਾ, ਇਹ ਉਪਰਾਲਾ ਕਰਨ ਦੀ ਗੱਲ ਮਨ 'ਚ ਕਦੋਂ ਆਉਂਦੀ ਹੈ ਵੀ ਮੈਨੂੰ ਜਿਹੜਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਉਣ ਵਾਲੇ ਸ਼ਰਧਾਲੂਆਂ ਨੂੰ ਜਲ ਛਕਾਉਣਾ ਚਾਹੀਦਾ? ਗੱਲਬਾਤ ਜ਼ਰੂਰ ਕਰਾਂਗੇ ਉਸ ਗੁਰਸਿੱਖ ਅਮਰ ਸਿੰਘ ਦੇ ਨਾਲ। ਅਮਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ on air ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ ਕਿ ਜਿਹੜਾ ਸਤਿਗੁਰੂ ਦੀ ਸੇਵਾ ਲੈ ਰਹੇ ਨੇ।
ਸੋ ਗੱਲ ਕਰੀਏ ਵੀ ਤੁਹਾਡੇ ਵੱਲੋਂ ਜਿਹੜੀ ਆ ਇੱਥੇ ਸੰਗਤਾਂ ਦੀ ਸੇਵਾ ਕੀਤੀ ਜਾਂਦੀ, ਸੱਚਖੰਡ ਹਰਿਮੰਦਰ ਸਾਹਿਬ ਜਿਹੜੇ ਸ਼ਰਧਾਲੂ ਜਾਂਦੇ ਨੇ ਉਹਨਾਂ ਨੂੰ ਜਲ ਛਕਾਇਆ ਜਾਂਦਾ, ਆਖਰ ਕਿੱਥੋਂ ਮਨ 'ਚ ਇਹ ਗੱਲ ਆਉਂਦੀ ਹੈ ਵੀ ਮੈਨੂੰ ਇਹ ਉਪਰਾਲਾ ਕਰਨਾ ਚਾਹੀਦਾ?
ਇਹ ਸਤਿਗੁਰ ਦੀ ਕਿਰਪਾ ਹੈ ਜੀ, ਇਹ ਸਤਿਗੁਰ ਦੀ ਕਿਰਪਾ ਹੈ, ਇਹ ਸਤਿਗੁਰ ਨੇ ਕਿਰਪਾ ਕੀਤੀ ਹੈ, ਇਹ ਗੁਰੂ ਸਾਹਿਬ ਨੇ ਕਿਰਪਾ ਕਰਕੇ ਸੇਵਾ ਲੈ ਰਹੇ ਨੇ। ਤੇ ਸਾਡਾ ਨਾਂ ਪਹਿਲਾਂ ਹੁੰਦਾ ਸੀ ਓਮ ਪ੍ਰਕਾਸ਼, ਤੇ ਸਾਡਾ ਬਹੁਤ ਗੰਦਾ ਜੀਵਨ ਹੁੰਦਾ ਸੀ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਸਾਨੂੰ ਸਿੱਖੀ ਬਾਣੇ ਲਿਆਂਦਾ ਤੇ ਅੰਮ੍ਰਿਤ ਛਕ ਕੇ ਅਸੀਂ ਸੇਵਾ ਸਤਿਗੁਰ ਦੀ ਸੇਵਾ ਲੈ ਰਹੇ ਨੇ, ਗੁਰੂ ਸਾਹਿਬ ਦੀ ਕਿਰਪਾ ਹੈ।
ਸੋ ਇੱਕ ਸਫ਼ਰ ਜਿਹੜਾ ਤੁਹਾਨੂੰ ਦੱਸਿਆ ਗਿਆ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਵੀ ਓਮ ਪ੍ਰਕਾਸ਼ ਤੋਂ ਅਮਰ ਸਿੰਘ ਬਣਨ ਦਾ ਸਫ਼ਰ ਜਿਹੜਾ ਹੈ, ਕਿੰਨਾ ਕੁ ਬਾਣੀ ਬਾਣੇ ਦੇ ਵਿੱਚ ਆ ਕੇ ਤੇ ਸਕੂਨ ਮਿਲ ਰਿਹਾ ਹੈ, ਤੇ ਪਹਿਲਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ?
ਪਹਿਲਾਂ ਦਾ ਜੀਵਨ ਸਾਡਾ ਬੜਾ ਨਰਕਾਂ ਦਾ ਜੀਵਨ ਸੀ ਜੀ, ਬਹੁਤ ਭੈੜਾ ਜੀਵਨ ਸੀ। ਤੇ ਜਿਹੜਾ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਸਿੱਖੀ ਦਾ ਆਨੰਦ ਹੈ, ਇਹ ਬਹੁਤ ਵਧੀਆ ਆਨੰਦ ਹੈ। ਤੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ ਬਈ ਨੌਜਵਾਨੋ, ਨਸ਼ਾ ਕਿਸੇ ਪ੍ਰਕਾਰ ਦਾ ਨਾ ਕਰੋ, ਸਵੇਰੇ ਅੰਮ੍ਰਿਤ ਵੇਲੇ ਉੱਠੋ ਤੇ ਵਾਹਿਗੁਰੂ ਦਾ ਨਾਮ ਲਓ ਤੇ ਸੇਵਾ ਕਰੋ। ਹੁਣ ਵੇਖੋ ਬੱਚੇ ਸੇਵਾ ਕਰਦੇ ਪਏ ਨੇ ਤੇ ਸੇਵਾ ਕਰਕੇ ਬਹੁਤ ਸਾਨੂੰ ਵੀ ਆਨੰਦ ਆਉਂਦਾ, ਸਾਨੂੰ ਵੀ ਆਨੰਦ ਆਉਂਦਾ ਕਿ ਜੋ ਬੱਚੇ ਜਿਹੜੇ ਸੇਵਾ ਲੱਗਦੇ ਨੇ, ਸੇਵਾ ਕਰਦੇ ਨੇ, ਬਹੁਤ ਕਿਰਪਾ ਗੁਰੂ ਸਾਹਿਬ ਦੀ। ਤੇ ਗੁਰੂ ਸਾਹਿਬ ਦੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਬਈ ਨਸ਼ਾ ਕਿਸੇ ਪ੍ਰਕਾਰ ਦਾ ਨਾ ਕਰੋ ਤੇ ਸਿੱਖੀ ਦਾ ਨਸ਼ਾ ਤੇ ਇਨਸਾਨੀਅਤ ਦਾ ਨਸ਼ਾ, ਜਿਹੜਾ ਇਨਸਾਨੀਅਤ ਨਸ਼ਾ ਇਹ ਕਿਸੇ ਨਾਲ ਗੁਰੂ ਦਾ ਸਿੰਘ ਬਣ ਕੇ ਦਿਲ ਛੋਟਾ ਨਹੀਂ ਰੱਖਣਾ, ਦਿਲ ਵਿਸ਼ਾਲ ਰੱਖਣਾ, ਕਿਸੇ ਈਰਖਾਵਾਦੀ ਨਹੀਂ ਬਣਨਾ ਕਿ ਅਗਲਾ ਸਾਹਮਣਾ ਕੌਣ ਹੈ, ਮਦਦ ਕਰਨੀ ਹੈ ਹਰ ਇੱਕ ਦੀ।
ਸੋ ਅਮਰ ਸਿੰਘ ਜੀ, ਵੇਖਿਆ ਵੀ ਇੱਥੇ ਪਾਣੀ ਦਾ ਕੋਈ ਵੀ ਸੋਰਸ ਨਹੀਂ ਹੈ, ਕਿਸੇ ਤਰ੍ਹਾਂ ਦੀ ਪਾਣੀ ਦੀ ਜਿਹੜੀ ਆ ਪ੍ਰਬੰਧ ਨਹੀਂ ਪ੍ਰਸ਼ਾਸਨ ਵੱਲੋਂ ਕੀਤੇ ਗਏ। ਆਖਰ ਤੁਹਾਡੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਆ। ਇਹ ਵੀ ਦੇਖਿਆ ਗਿਆ ਵੀ ਆਉਂਦਿਆਂ ਤੁਸੀਂ ਇੱਕ ਰਕਸ਼ੇ ਦੇ ਉੱਤੇ ਡਰਮ ਰੱਖ ਕੇ ਤੇ ਪਾਣੀ ਲੈਣ ਜਾ ਰਹੇ ਸੀ। ਕਿੰਨੀ ਕੁ ਮਿਹਨਤ ਮੁਸ਼ੱਕਤ ਇੱਥੇ ਕਰਨੀ ਪੈਂਦੀ ਸੇਵਾ ਨਿਭਾਉਣ ਲਈ?
ਵੇਖੋ ਜੀ, ਜਦੋਂ ਤੇ ਸਿਆਲ, ਜਦੋਂ ਸਰਦੀਆਂ ਸੀ, ਉਦੋਂ ਸਾਨੂੰ ਕੋਈ ਜ਼ਰੂਰਤ ਨਹੀਂ ਸੀ, ਉਦੋਂ ਪਾਣੀ। ਹੁਣ ਆ ਗਈਆਂ ਗਰਮੀਆਂ ਤੇ ਹੁਣ ਪਾਣੀ ਸੰਤੋਖਸਰ ਸਾਹਿਬ ਤੋਂ ਲਿਆਉਣਾ ਪੈਂਦਾ ਹੈ ਤੇ ਉਹ ਪਾਣੀ ਲਿਆਉਣ ਨਾਲ ਸਾਡਾ ਸਰੀਰ ਜਿਹੜਾ ਨਾ ਸਗੋਂ ਤੰਦਰੁਸਤ ਹੈ, ਉਹਦੇ ਨਾਲ ਸਰੀਰ 'ਚ ਤੰਦਰੁਸਤੀ ਹੈ ਤੇ ਬਹੁਤ ਆਨੰਦ ਹੈ, ਸੇਵਾ ਵਿੱਚ ਬਹੁਤ ਆਨੰਦ ਹੈ। ਇਹ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਬਈ ਨਸ਼ੇ ਵੱਲ ਕਿਸੇ ਨਾ ਜਾਓ ਤੇ ਸੇਵਾ ਕਰੋ।
ਮੈਂ ਦੇਖਿਆ ਅਮਰ ਸਿੰਘ ਜੀ, ਤੁਸੀਂ ਇੱਥੇ ਸੇਵਾ ਕਰ ਰਹੇ ਸੀ, ਜਿਹੜੇ ਨੌਜਵਾਨ ਇੱਥੋਂ ਗੁਜ਼ਰਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਰੋਕ ਕੇ ਤੇ ਇੱਥੇ ਸੇਵਾ ਕਰਾਈ ਜਾ ਰਹੀ ਆ। ਆਖਰ ਨਵੀਂ ਪੀੜ੍ਹੀ ਨੂੰ ਕਿੰਨਾ ਕੁ ਜਿਹੜਾ ਵਾ ਇੱਥੋਂ ਚੰਗੀ ਸਿੱਖ ਮਿਲਦੀ?
ਵੇਖੋ, ਜਿਹਦੇ ਕਰਮਾਂ 'ਚ ਸੇਵਾ ਉਹ ਕਰ ਦਿੰਦਾ ਤੇ ਜਿਨ੍ਹਾਂ ਦੇ ਕਰਮਾਂ 'ਚ ਨਹੀਂ ਸੇਵਾ ਉਹ ਬਹਾਨਾ ਮਾਰ ਕੇ ਚੱਲ ਜਾਂਦੇ ਆ। ਤੇ ਜਿਨ੍ਹਾਂ ਕੋਲ ਸਤਿਗੁਰ ਕਿਰਪਾ ਕਰਦੇ ਨੇ, ਜਿਨ੍ਹਾਂ ਦੇ ਸਤਿਗੁਰ ਕਿਰਪਾ ਕਰਦੇ ਨੇ, ਉਹ ਬੱਚੇ ਸੇਵਾ ਕਰਦੇ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ। ਇਹ ਸਭ ਖੇਡ ਗੁਰੂ ਸਾਹਿਬ ਦੀ ਹੈ। ਇਹ ਸਾਡੇ ਵੇਖੋ, ਇਹ ਬੱਚੇ ਸੇਵਾ ਕਰਦੇ ਪਏ ਆ, ਇਹਨਾਂ ਦੇ ਗੁਰੂ ਦੀ ਕਿਰਪਾ ਹੈ, ਇਹਨਾਂ ਦੇ ਗੁਰੂ ਦੀ ਕਿਰਪਾ ਉਹ ਕਰਦੇ ਪਏ ਨੇ। ਸਰ, ਇਹ ਸਮਝ ਲਓ ਧੰਨਵਾਦ ਗੁਰੂ ਸਾਹਿਬ ਦਾ। ਤੇ ਜਿਹੜੀਆਂ ਸੰਗਤਾਂ ਪਾਣੀ ਪੀਣ ਆ ਰਹੀਆਂ ਤੇ ਉਹਨਾਂ ਦਾ ਧੰਨਵਾਦ ਹੈ ਗੁਰੂ ਸਾਹਿਬ ਦਾ। ਬਹੁਤ ਗੁਰੂ ਸਾਹਿਬ ਦਾ ਧੰਨਵਾਦ ਹੈ, ਗੁਰੂ ਸਾਹਿਬ ਸੇਵਾ ਲੈ ਰਿਹਾ।
ਅਮਰ ਸਿੰਘ ਜੀ, ਕਿੰਨਾ ਕੁ ਸਕੂਨ ਇਸ ਸੇਵਾ ਕਰਨ ਨੂੰ ਮਿਲਦਾ? ਕਿੰਨੇ ਵਜੇ ਸੇਵਾ ਦੀ ਸ਼ੁਰੂਆਤ ਸਵੇਰੇ ਕੀਤੀ ਜਾਂਦੀ ਹੈ ਤੇ ਸ਼ਾਮ ਤੱਕ ਕਿੰਨੇ ਵਜੇ ਤੱਕ ਸੇਵਾ ਕੀਤੀ ਜਾਂਦੀ ਹੈ?
ਵੇਖੋ ਜੀ, ਸੇਵਾ ਦਾ ਤਾਂ ਆਨੰਦ, ਜਿੱਦਾਂ ਗੁੰਗੇ ਨੂੰ ਮਠਿਆਈ ਦੇ ਦਈਏ ਨਾ ਤੇ ਗੁੰਗਾ ਨੱਚੇਗਾ, ਟੱਪੇਗਾ, ਹੱਸੇਗਾ, ਦੱਸੇਗਾ। ਗੁਰਬਾਣੀ ਦਾ ਸੇਵਾ ਦਾ ਆਨੰਦ ਹੈ, ਇਹ ਦੱਸਣ ਤੋਂ ਪਰੇ ਆ, ਦੱਸਣ ਵਾਲੀ ਚੀਜ਼ ਨਹੀਂ ਗੀ ਇਹ। ਇਹ ਤਾਂ ਬਹੁਤ ਆਨੰਦ ਹੈ, ਬਹੁਤ ਆਨੰਦ ਹੈ। ਜਿਹੜਾ ਤੁਸੀਂ ਸੇਵਾ ਕਰੋਗੇ, ਤੁਸੀਂ ਵੀ ਕਰੋਗੇ ਤਾਂ ਵੇਖੋ ਆਨੰਦ ਹੈ।
ਸੋ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਆ, ਸਿੱਖੀ ਤੋਂ, ਬਾਣੇ ਤੋਂ, ਆਪਣੇ ਸੱਭਿਆਚਾਰ ਤੋਂ ਦੂਰ ਹੁੰਦੀ ਜਾਂਦੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਬਈ ਨਸ਼ਾ ਕਿਸੇ ਪ੍ਰਕਾਰ ਦਾ ਨਾ ਖਾਓ। ਨਸ਼ਾ ਕਰਨਾ ਹੈ ਤੇ ਸੇਵਾ ਦਾ, ਸੱਚਾਈ ਦਾ, ਸੱਚਾਈ ਦੇ ਵਿੱਚ ਚੱਲੋਗੇ ਤੇ ਗੁਰੂ ਤੁਹਾਡੀ ਮਦਦ ਕਰੇਗਾ ਤੇ ਬਹੁਤ ਆਨੰਦ ਹੈ। ਤੇ ਸਾਨੂੰ ਤੇ ਮਹਾਰਾਜ ਬਹੁਤ ਹੀ ਦੱਸਣ ਤੋਂ ਪਰੇ ਆ, ਬਹੁਤ ਆਨੰਦ ਹੈ। ਇਹੀ ਨੌਜਵਾਨਾਂ ਨੂੰ ਬੇਨਤੀ ਕਰਾਂਗੇ, ਨੌਜਵਾਨੋ, ਨਸ਼ਿਆਂ ਦਾ ਤਿਆਗ। ਸਾਡਾ ਸੀ ਪੰਜਾਬ, ਸਾਡਾ ਪੰਜਾਬ ਸੀ ਰੰਗਲਾ ਪੰਜਾਬ, ਹੁਣ ਸਾਡਾ ਪੰਜਾਬ ਹੋ ਗਿਆ ਗੰਦਲਾ ਪੰਜਾਬ। ਤੇ ਗੰਦਲਾ ਪੰਜਾਬ ਕੀਤਾ ਕਿਹਨਾਂ ਨੇ? ਲੀਡਰਾਂ ਨੇ।
ਲੀਡਰਾਂ ਨੇ, ਜੇ ਕੋਈ ਨਸ਼ੇ ਛਡਾਉਣ ਦੀ ਗੱਲ ਕਰਦਾ ਹੈ ਤੇ ਉਹਨੂੰ ਤਾਂ ਸਰਕਾਰ ਫੜ ਲੈਂਦੀ ਹੈ, ਤੇ ਜਿਹੜਾ ਨਸ਼ੇ ਵੇਚਦਾ ਹੈ ਉਹ ਫਿਰ ਆਜ਼ਾਦ ਘੁੰਮਦੇ ਆ। ਤੇ ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਕਿ ਜਿਹੜੇ ਨੌਜਵਾਨਾਂ ਨੂੰ, ਪੰਜਾਬ ਨੂੰ ਬਚਾਓ, ਤੇ ਜਿਹੜੇ ਨਸ਼ੇ ਹੈ, ਇਹ ਜਿਹੜੇ ਕੈਮੀਕਲ ਦੇ ਨਸ਼ੇ ਨੇ, ਦੇਖੋ ਪਹਿਲੇ ਬੰਦਾ ਅਫੀਮ ਖਾ ਲੈਂਦਾ ਸੀ ਨਾ, ਅਫੀਮ ਖਾ ਕੇ ਤੰਦਰੁਸਤ ਰਹਿੰਦਾ ਸੀ ਲੋਕ। ਜਿਹੜਾ ਦੂਸਰਾ ਕੈਮੀਕਲ ਦੇ ਨਸ਼ੇ ਨੇ ਨਾ, ਇਹ ਜ਼ਿੰਦਗੀ ਬਹੁਤ ਬਰਬਾਦ ਕਰਦੇ ਪਏ ਨੇ। ਜਿਹੜੇ ਕੈਮੀਕਲ ਦੇ ਨਸ਼ੇ ਬਿਲਕੁਲ ਬੰਦ ਹੋਣੇ ਚਾਹੀਦੇ। ਜਿਹੜਾ ਅਫੀਮ ਦਾ ਹੋਰ ਜਿਹੜਾ ਇਹ ਨਸ਼ਾ ਹੋ ਜਾਵੇ ਤਾਂ ਵਧੀਆ ਗੱਲ ਹੈ। ਇਹ ਤੁਹਾਡੇ ਥਰੂ ਬੇਨਤੀ ਕਰਾਂਗੇ, ਇਹ ਜਿਹੜੇ ਕੈਮੀਕਲ ਦੇ ਨਸ਼ੇ ਆ, ਇਹ ਉਹਨਾਂ ਜਿਹੜਾ ਵੇਚੇ, ਇਹ ਚਿੱਟਾ ਵੇਚਦਾ, ਉਹਨੂੰ ਸਿੱਧੀ ਗੋਲੀ ਚਾਹੀਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਅਮਰ ਸਿੰਘ ਜੀ। ਇਹ ਸਨ ਉਹ ਗੁਰਸਿੱਖ ਜਿਹੜੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣ ਵਾਲੇ ਰਸਤੇ ਹੈਰੀਟੇਜ ਦੇ ਉੱਪਰ, ਹੈਰੀਟੇਜ ਸਟਰੀਟ ਦੇ ਉੱਪਰ ਜਲ ਦੀ ਛਬੀਲ ਲਗਾਈ ਹੋਈ ਹੈ ਤੇ ਨੌਜਵਾਨਾਂ ਨੂੰ ਇੱਥੇ ਸੇਵਾ ਕਰਨ ਲਈ ਪ੍ਰੇਰਿਤ ਕਰਦੇ ਨੇ, ਤੇ ਜਿਹੜੀ ਸੰਗਤ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚਦੀ ਆ, ਉਹਨੂੰ ਠੰਡਾ ਤੇ ਮਿੱਠਾ ਜਲ ਛਕਾਉਂਦੇ ਨੇ। ਸੋ ਸੰਗਤਾਂ ਦਾ ਭਰਪੂਰ ਪਿਆਰ ਇਸ ਗੁਰਸਿੱਖ ਅਮਰ ਸਿੰਘ ਨੂੰ ਮਿਲ ਰਿਹਾ ਹੈ ਤੇ ਜਦੋਂ ਵੀ ਅੰਮ੍ਰਿਤਸਰ ਆਓ ਤੇ ਗੁਰੂ ਨਗਰੀ ਪਹੁੰਚ ਕੇ ਇਸ ਅਮਰ ਸਿੰਘ ਜੀ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਆ, ਉੱਥੇ ਜਲ ਜ਼ਰੂਰ ਛਕੋ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air ਟੀਵੀ।